ਚਾਹੀਦਾ। ਆਹ ਪਿੰਡ 'ਚ ਵੀ ਮੁਫਤ ਕਿਸੇ ਨੂੰ ਕੁਝ ਨਹੀਂ ਚਾਹੀਦਾ।
ਅਕਾਲੀ ਦਲ ਨੇ ਕੁਛ ਨਹੀਂ ਕਰਿਆ।
ਕਿਉਂ? ਉਹ ਤਾਂ 5 ਸਾਲ ਬੀਬਾ ਐਮਪੀ ਰਹੇ ਆ ਇੱਥੇ।
ਆਹੋ ਰਹੇ ਨੇ, ਉਦੋਂ ਦੇ ਕੇ ਜਿਹੜੇ ਖਾ ਗਏ ਖਾ ਗਏ।
ਗਰੀਬ ਲੋਕਾਂ ਦਾ ਰੁਜ਼ਗਾਰ ਚਾਹੀਦਾ ਹੁੰਦਾ ਹੈ।
ਹਾਂ।
ਮੁਫਤ ਦਾ ਕੀ ਕਿੰਨਾ ਕੁ ਚਿਰ ਦੇ ਦੇਣਗੇ ਇਹ? ਕਾਂਗਰਸ ਨੇ ਵੀ ਲੁੱਟਿਆ, ਅਕਾਲੀਆਂ ਨੇ ਵੀ ਲੁੱਟਿਆ ਤੇ ਆ ਬੀਜੇਪੀ ਨੇ ਤਾਂ ਜਮਾਂ ਖਤਮ ਹੀ ਕਰਤਾ।
ਤੇ ਆਮ ਆਦਮੀ
ਜਿਹੜਾ ਕੋਈ ਕੰਮ ਕਰੂਗਾ, ਅਸੀਂ ਤਾਂ ਉਹਨੂੰ ਪਾਵਾਂਗੇ।
ਨਾ ਮੁਫਤ ਨਹੀਂ ਚਾਹੀਦਾ ਸਾਨੂੰ, ਕੰਮ ਚਾਹੀਦਾ।
ਜਾਂ ਰੁਜ਼ਗਾਰ? ਅੱਛਾ, ਰੁਜ਼ਗਾਰ ਚਾਹੀਦਾ।
ਰੁਜ਼ਗਾਰ ਚਾਹੀਦਾ ਸਾਨੂੰ।
ਹਾਂ।
ਤੇ ਇੱਕੋ ਹੀ ਨੇ ਤਾਂ।
ਹੈ।
ਸਾਰੇ ਇੱਕੋ ਹੀ ਨੇ।
ਗੰਦਾ ਪਾਣੀ ਆਂਦਾ ਵਾਟਰ ਬਾਕਸ ਤੇ, ਕੋਈ ਸਹੂਲਤ ਨਹੀਂ ਹੈਗੀ ਭੈਣ ਚੋ, ਜਾ ਕੇ ਦੇਖੋ ਤੁਸੀਂ ਆ ਟੋਬੇ 'ਚ ਦੇਖ ਲਓ ਪਹਿਲਾਂ। ਪਾਰਟੀਆਂ ਨੇ ਤਾਂ ਬਾਈ ਯਾਰ ਕਿਸੇ ਨੇ ਕੁਝ ਨਹੀਂ ਕਰਿਆ ਹੈਗਾ, ਕੁਝ ਨਹੀਂ ਕਰਿਆ ਕਿਸੇ।
ਲੋਕ ਹੁਣ
ਮੁਫਤ ਕੀ ਦੇਊਗਾ? ਨਾ ਦਿੱਤਾ ਨਾ ਦੇਵੇ ਕੋਈ। ਸਾਨੂੰ ਤਾਂ ਰੁਜ਼ਗਾਰ ਚਾਹੀਦਾ, ਜਿਹੜੇ ਨੌਜਵਾਨ ਫਿਰਦੇ ਉਹਨਾਂ ਨੂੰ ਰੁਜ਼ਗਾਰ ਚਾਹੀਦਾ।
ਕਾਂਗਰਸ ਤਾਂ ਜ਼ੀਰੋ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ।
ਕਿਉਂ?
ਐਡੀ ਕਿਹੜੀ ਵੋਟ ਹੈ ਦੀ ਵੀ ਚਿੱਟਾ ਲਿਆਂਦਾ ਇਹਨਾਂ ਨੇ, ਆਹ ਲਿਆਂਦਾ।
ਅੱਛਾ।
ਇਹਨਾਂ ਬਾਰੇ ਤਵਾ ਲੱਗ ਗਿਆ।
ਲੋਕ ਸਭਾ ਚੋਣਾਂ ਨੇ ਤੇ ਰਾਮਪੁਰ ਮੰਡੇਰ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਗੱਲਬਾਤ ਕਰਦੇ ਹਾਂ ਲੋਕਾਂ ਦੀਆਂ ਜਿਹੜੀਆਂ ਆਹ ਸੱਥਾਂ ਹੁੰਦੀਆਂ ਨਾ ਜਿੱਥੇ ਬਜ਼ੁਰਗ ਬੈਠਦੇ ਆ, ਉੱਥੋਂ ਹੀ ਚਰਚਾ ਛਿੜਦੀ ਹੈ ਕਿ ਕਿਹੜੀ ਸਰਕਾਰ ਬਣੂਗੀ ਤੇ ਕਿਹੜੀ ਪਾਰਟੀ ਨੇ ਕੋਈ ਕੰਮ ਕੀਤਾ ਹੈ। ਸਾਰੀ ਗੱਲਬਾਤ ਜਾਣਦੇ ਆ, ਪਿੰਡ ਦੇ ਬਜ਼ੁਰਗ ਬੈਠੇ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਹਾਂਜੀ।
ਵੋਟਾਂ ਦਾ ਪ੍ਰਚਾਰ ਸ਼ੁਰੂ ਹੋ ਗਿਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਿਹੜਾ ਆਉਂਦਾ ਹੈ, ਕਿਹੜਾ ਆਉਂਦਾ ਕੀ ਪਤਾ ਇਹ ਕੀ।
ਹੈ? ਅੱਛਾ, ਕਿਹੜੇ ਹੁਣ ਤੱਕ ਕਿਹਦਾ ਕੰਮ ਵਧੀਆ ਲੱਗਿਆ?
ਹੈ?
ਹੁਣ ਤੱਕ ਕੰਮ ਕਿਹਦਾ ਵਧੀਆ ਲੱਗਿਆ?
ਕਿਸੇ ਵੀ ਕੰਮ ਨਹੀਂ ਕਰਿਆ ਕਿਸੇ ਨੇ ਚੱਜ ਨਾਲ।
ਕਿਉਂ? ਅਕਾਲੀ ਦਲ ਦਾ?
ਅਕਾਲੀ ਦਲ ਨੇ ਕੁਛ ਨਹੀਂ ਕਰਿਆ।
ਕਿਉਂ? ਉਹ ਤਾਂ 5 ਸਾਲ ਬੀਬਾ ਐਮਪੀ ਰਹੇ ਆ ਇੱਥੇ।
ਆਹੋ ਰਹੇ ਨੇ, ਉਦੋਂ ਦੇ ਕੇ ਜਿਹੜੇ ਖਾ ਗਏ ਖਾ ਗਏ।
ਅੱਛਾ, ਖਾ ਗਏ।
ਹੂੰ।
ਤੇ ਕਾਂਗਰਸ ਦੇ ਕੰਮ ਕਿਵੇਂ ਦੇਖਦੇ ਹੋ? ਕਾਂਗਰਸ ਦੇ?
ਕਾਂਗਰਸ ਦੇ ਠੀਕ ਤੇ।
ਹੈ, ਠੀਕ ਸੀ।
ਤੇ।
ਹੁਣ ਜੀਤ ਮਹਿੰਦਰ ਆਇਆ, ਕੋਈ ਲੱਗਦਾ ਵੀ ਲਾਦੂ ਪਾਰ?
ਦੇਖੋ, ਕੋਈ ਪਤਾ ਨਹੀਂ।
ਹੈ?
ਕੋਈ ਪਤਾ ਨਹੀਂ।
ਕਾਂਗਰਸ ਨੇ ਜਿਹੜੀਆਂ ਸਹੂਲਤਾਂ ਦਿੱਤੀਆਂ ਹੁਣ ਤੱਕ, ਉਹ ਵਧੀਆ ਲੱਗਦੀਆਂ?
ਉਹਦਾ ਠੀਕ ਸੀ, ਹਾਂ।
ਹੈ?
ਹੂੰ।
ਜਿਵੇਂ ਮੰਨ ਲਓ ਵੀ ਨਰੇਗਾ ਦੀ ਸਹੂਲਤ ਦੀ ਗੱਲ ਕਰਦੇ ਹਾਂ।
ਹੂੰ।
ਹੈ?
ਉਹਦਾ ਠੀਕ ਸੀ।
ਪਿੰਡਾਂ 'ਚ ਕਿੰਨਾ ਕੰਮ ਹੋਇਆ ਕਾਂਗਰਸ ਵੇਲੇ?
ਕਾਂਗਰਸ ਵੇਲੇ ਬਥੇਰਾ ਹੋਇਆ ਕੰਮ।
ਹੈ, ਬਹੁਤ ਹੋਇਆ।
ਹੂੰ।
ਹੋਰ ਕਿਸੇ ਪਾਰਟੀ ਨੇ ਕੰਮ ਨਹੀਂ ਹੋਇਆ ਕਿਸ ਤੋਂ?
ਨਾ।
ਹੈ? ਆਮ ਆਦਮੀ ਪਾਰਟੀ?
ਆਮ ਆਦਮੀ ਨੇ ਵੀ ਜਿਹੜੀ ਕਣਕ ਸੀ ਉਹ ਵੀ ਖਾ ਕੇ ਸਾਡੀ।
ਕੀਤਾ ਨਹੀਂ? ਅੱਛਾ, ਕਣਕ ਵੀ ਖਾ ਗਏ।
ਜਿਹੜੀ ਆਉਂਦੀ ਸੀ।
ਵੀ ਕਿਸਾਨਾਂ ਪੱਖੀ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਵਧੀਆ ਰਹੀ ਆ।
ਹੂੰ।
ਹੈ? ਹੋਰ ਤਾਂ ਨਹੀਂ?
ਹੋਰ ਨਹੀਂ।
ਲਓ ਜੀ, ਬਜ਼ੁਰਗੋ ਕੀ ਨਾਮ ਹੈ?
ਰਾਜਾ ਜੀ।
ਰਾਜਾ ਜੀ, ਤੁਸੀਂ ਦੱਸੋ ਵੀ ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ?
ਬਾਹਰ ਕਿਤੇ ਬੋਲਿਆ ਨਹੀਂ ਵਿੱਚ।
ਹੈ?
ਬੋਲਿਆ ਨਹੀਂ।
ਵੋਟ ਤਾਂ ਪਾਈ ਹੈ? ਵੋਟ ਪਾਉਂਦੇ ਹੋ?
ਹਾਂਜੀ। ਹਾਂ, ਪਾਨੇ ਜੀ।
ਤੇ ਕਿਹਦੀ ਮਤਲਬ ਵੋਟ ਪਾਉਣ ਦਾ ਫਾਇਦਾ ਕਿਹਨੂੰ ਹੋਇਆ ਹਾਲੇ ਤੱਕ?
ਅਰੇ ਸਾਨੂੰ ਕੋਈ ਫਾਇਦਾ ਨਹੀਂ ਲੱਗਿਆ।
ਹੈ?
ਕੋਈ ਫਾਇਦਾ ਨਹੀਂ ਲੱਗਿਆ।
ਕਿਉਂ? ਕਾਂਗਰਸ ਸਰਕਾਰ ਨੂੰ ਪਾਈ ਸੀ ਵੋਟ, ਕੰਮ ਨਹੀਂ ਕੀਤਾ?
ਨਾ, ਖਿੱਚਿਆ ਨਹੀਂ।
ਅਕਾਲੀ?
ਅਕਾਲੀਆਂ ਨੇ ਕਰਿਆ ਕੰਮ।
ਕਰੇ? ਕੀ ਕਰਤਾ?
ਆਹੀ ਮਾੜਾ ਮੋਟਾ ਦੇਣ ਲੈਣ।
ਦੇਣ ਲੈਣ। ਅੱਛਾ, ਮੈਨੂੰ ਐਂ ਦੱਸੋ, ਮੁਫਤ ਚਾਹੀਦਾ ਜਾਂ ਰੁਜ਼ਗਾਰ ਚਾਹੀਦਾ?
ਮੁਫਤ।
ਮੁਫਤ ਚਾਹੀਦਾ।
ਮੁਫਤ ਨੂੰ ਕੀ ਚੋਮੇਗਾ?
ਹੈ ਜੀ?
ਮੁਫਤ ਨੂੰ ਕੀ ਕਰੇਗਾ? ਰੁਜ਼ਗਾਰ ਚਾਹੀਦਾ। ਗਰੀਬ ਲੋਕਾਂ ਦਾ ਰੁਜ਼ਗਾਰ ਚਾਹੀਦਾ ਹੁੰਦਾ ਹੈ।
ਹਾਂ।
ਮੁਫਤ ਦਾ ਕੀ ਕਿੰਨਾ ਕੁ ਚਿਰ ਦੇ ਦੇਣਗੇ ਇਹ?
ਹੂੰ, ਸਹੀ ਗੱਲ ਹੈ।
ਹੈਂ?
ਅੱਛਾ ਬਜ਼ੁਰਗ, ਮੁਫਤ ਚਾਹੀਦਾ ਕੀ ਹੈ ਤੁਹਾਨੂੰ? ਹੈ ਜੀ?
ਬਾਬੇ ਨੇ ਪੰਗਾ ਹੀ ਲੈ ਲਿਆ ਮੁਫਤ ਕਹਿ ਕੇ। ਤੇ ਤੁਸੀਂ ਦੱਸੋ ਵੀ ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਸਾਨੂੰ ਤਾਂ ਇੱਕ ਪਾਰਟੀ ਦਾ ਕੰਮ ਚੰਗਾ ਲੱਗਿਆ, ਕਾਮਰੇਡਾਂ ਦਾ।
ਕਾਮਰੇਡਾਂ।
ਜਦੋਂ ਅਸੀਂ ਆਇਆ, ਆਹ ਸੜਕ ਉਦੋਂ ਬਣੀ ਆ।
ਅੱਛਾ।
ਸਾਡੇ 8ਵੀਂ ਦਾ ਸਕੂਲ ਸੀ, 10ਵੀਂ ਦਾ ਉਹਨੇ ਕਰਵਾਇਆ।
ਠੀਕ ਹੈ।
ਉਦੋਂ ਮੁੜ ਕੇ ਕਿਸੇ ਪਾਰਟੀ ਨੇ ਕੰਮ ਨਹੀਂ ਕਰਿਆ ਹੈਗਾ।
ਅੱਛਾ।
ਹਾਂ।
ਅਕਾਲੀ ਦਲ ਦਾ ਕਿਵੇਂ ਦੇਖਦੇ ਹੋ?
ਅਕਾਲੀ ਦਲ ਨੇ ਉਹ ਨਾਲਾ ਕਢਾਇਆ ਚੋਆ, ਹੋਰ ਕੁਝ ਨਹੀਂ ਕਰਿਆ ਹੈਗਾ।
ਬਸ ਇਕੱਲਾ ਨਾਲ?
ਇਕੱਲਾ ਨਾਲਾ ਕਢਾਇਆ।
ਅੱਛਾ।
ਖਾਲ ਖੂਲ ਬਣਾਏ ਨੇ, ਉਹ ਊਂ ਸਮਝਿਆ ਵਿੱਚ ਲੋਕ ਹੀ ਖਾ ਗਏ ਉਹਨੂੰ।
ਅੱਛਾ, ਬਦਲਾਅ ਚੰਗਾ ਨਹੀਂ ਲੱਗਿਆ?
ਨਾ ਨਾ, ਕੋਈ ਚੰਗਾ ਨਹੀਂ ਬਦਲਾਅ ਨਹੀਂ ਤਾਂ ਸਾਡੀ ਫੱਟੀ ਪੋਚਤੀ।
ਕਿਵੇਂ?
ਜਿਹੜੀ ਕਣਕਾਂ ਦੀ ਉਹ ਵੀ ਖਾ ਗਿਆ।
ਅੱਛਾ।
ਹੁਣ ਸੈਂਟਰ ਗਵਰਨਮੈਂਟ ਦਿੰਦੀ ਆ 5 ਕਿਲੋ ਜੀ ਦੀ।
ਹੂੰ। ਅੱਛਾ।
3 ਮਹੀਨਿਆਂ ਬਾਅਦ 15 ਕਿਲੋ ਕਣਕ ਦਿੰਦੀ ਆ।
ਹੂੰ।
ਅੱਛਾ, ਹੁਣ ਇਹਨੇ ਜਿਹੜਾ ਆਹ 2 ਰੁਪਏ ਕਿਲੋ ਦੇਣੀ ਸੀ ਕਣਕ, ਉਹ ਇਹਨੇ ਬੰਦ ਕਰ ਰੱਖੀ ਆ ਪੰਜਾਬ ਸਰਕਾਰ ਨੇ।
ਹੂੰ। ਠੀਕ ਹੈ।
ਹੈਂ, ਹੁਣ ਅਸੀਂ ਇਹਨੂੰ ਚੰਗਾ ਕਿਵੇਂ ਕਹਿ ਦਾਂਗੇ?
ਨਰੇਗਾ ਦੇ ਕੰਮ?
ਨਰੇਗਾ ਦੇ ਕੰਮ ਵੀ ਉਹ ਵੀ ਛਿੱਤਰਾਂ ਨਾਲ ਲੈਂਦਾ ਹੈ।
ਹੈ।
ਛਿੱਤਰਾਂ ਨਾਲ ਲੈਂਦਾ ਵੀ ਦੂਤ ਨਹੀਂ ਦਿੰਦੇ ਨਹੀਂ ਹੈਗੇ।
ਕਾਂਗਰਸ ਪਾਰਟੀ ਨੇ ਲਿਆਂਦੀਆਂ ਸੀ ਬਹੁਤ ਸਹੂਲਤਾਂ, ਕਿਵੇਂ ਦੇ?
ਆਹ ਸਹੂਲਤਾਂ ਲਿਆਂਦੇ ਤੇ ਕਾਂਗਰਸ ਨੇ, ਪਰ ਉਹ ਉਦੋਂ ਚੱਲਿਆ ਨਹੀਂ ਕਾਂਗਰਸ ਵੇ, ਉਦੋਂ ਬਾਅਦ ਚੱਲਿਆ ਇਹ ਕੰਮ ਨਰੇਗਾ ਦਾ।
ਹੂੰ। ਹੂੰ। ਅੱਛਾ। ਅੱਛਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ, ਪੰਜਾਬ ਲੁੱਟਿਆ ਕਿਹਨੇ ਹੈ?
ਹਾਂ, ਲੁੱਟਿਆ ਤਾਂ ਸਾਰੀਆਂ ਸਰਕਾਰਾਂ ਨਹੀਂ ਹੈ ਪੰਜਾਬ।
ਕਿਹੜੀਆਂ ਕਿਹੜੀਆਂ?
ਕਾਂਗਰਸ ਨੇ ਵੀ ਲੁੱਟਿਆ, ਅਕਾਲੀਆਂ ਨੇ ਵੀ ਲੁੱਟਿਆ ਤੇ ਆ ਬੀਜੇਪੀ ਨੇ ਤਾਂ ਜਮਾਂ ਖਤਮ ਹੀ ਕਰਤਾ।
ਹੂੰ। ਹੂੰ। ਤੇ ਆਮ ਆਦਮੀ?
ਆਦਮ ਆਦਮੀ ਨੇ ਕੀ ਆ ਯਾਰ, ਆਦਮੀ ਆਦਮੀ ਨੂੰ ਫਿਰ ਕਹਿੰਦੇ ਨੂੰ ਕਿਹਾ ਆਮ ਆਦਮੀ।
ਅੱਛਾ, ਫਿਰ ਭਰੋਸਾ ਕੀ ਤੇ ਕਰੋਗੇ ਹੁਣ?
ਹੁਣ ਤਾਂ ਕੁਛ ਵੀ ਨਹੀਂ ਕਰਿਆ ਹੈਗਾ।
ਤਿੰਨਾਂ ਤੇ ਦੇਖ ਲਈ, ਹੁਣ ਚੌਥੀ ਰਹਿ ਗਈ ਭਾਜਪਾ।
ਅਸੀਂ ਕਿਸੇ ਨੂੰ ਨਾ ਭਾਜਪਾ ਨੂੰ ਦੇਖੀਏ, ਅਸੀਂ ਤਾਂ ਕੋਈ ਦੇਖਾਂਗੇ ਜਿਹੜਾ ਕੋਈ ਬੰਦਾ ਆਪਦੇ ਹਲਕੇ ਦੇ ਵਿੱਚ ਕੰਮ ਕਰਦਾ ਹੋਇਆ।
ਹੂੰ। ਅੱਛਾ, ਹਲਕੇ 'ਚ ਜਿਹੜੇ ਉਮੀਦਵਾਰ ਖੜੇ ਹੋਏ ਆ, ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਕਾਂਗਰਸ ਤੋਂ ਜੀਤ ਮਹਿੰਦਰ ਸਿੱਧੂ ਹੈ, ਅਕਾਲੀ ਦਲ ਤੋਂ ਬੀਬਾ ਹਰਸਿਮਰਤ ਹੈ, ਬੀਜੇਪੀ ਤੋਂ ਪਰਮਪਾਲ ਕੌਰ ਸਿੱਧੂ ਨੇ ਤੇ ਗੁਰਮੀਤ ਖੁੱਡੀਆਂ ਆਪ ਤੋਂ ਨੇ।
ਹਾਂ ਹਾਂ ਹਾਂ,
ਕਿਹੜਾ ਵਧੀਆ ਲੱਗਦਾ ਹੁਣ?
ਇਹਨਾਂ ਨੂੰ ਸਾਨੂੰ ਕੋਈ ਹਲੇ ਕੋਈ ਪਤਾ ਨਹੀਂ, ਕੰਮ ਜਦੋਂ ਆਊਗਾ ਉਦੋਂ ਪਤਾ ਲੱਗੂਗਾ। ਹਲੇ ਤਾਂ ਹੁਣ ਅਸੀਂ ਕੁਛ ਵੀ ਨਹੀਂ ਕਹਿ ਸਕਦੇ, ਹਲੇ ਨਾ ਤਾਂ ਇਹਨੂੰ ਕੁਛ ਕਹਿ ਸਕਦੇ ਵੀ ਲੱਖ ਲੱਖਾ ਸਿਧਾਣਾ ਵੋਟਾਂ ਨਾਲ ਮਰਾ ਹੁਣ ਭੱਜਿਆ ਫਿਰਦਾ।
ਅੱਛਾ, ਲੱਖਾ ਸਿਧਾਣਾ ਵੀ ਹੈ। ਹੂੰ।
ਪਹਿਲਾਂ ਕਿੱਥੇ ਗਿਆ ਸੀਗਾ ਇਹ? ਇਹ ਵੀ ਊਂ ਇੱਕ ਲੋਕ ਦਿਖਾਵਾ ਹੀ ਆ
ਅੱਛਾ ਬਾਈ ਜੀ, ਕੀ ਨਾਮ ਹੈ?
ਜੈ ਬਾਜੀ।
ਜੈਬ ਜੀ, ਕਿਵੇਂ ਦੇਖਦੇ ਹੋ ਚੋਣਾਂ ਦਾ ਪ੍ਰਚਾਰ ਚੱਲ ਪਿਆ, ਕਿਹੜੀ ਪਾਰਟੀ ਨੂੰ ਹੁਣ ਤੱਕ ਵੋਟ ਪਾਉਣ ਦਾ ਫਾਇਦਾ ਹੋਇਆ?
ਜਿਹੜਾ ਕੋਈ ਕੰਮ ਕਰੂਗਾ, ਅਸੀਂ ਤਾਂ ਉਹਨੂੰ ਪਾਵਾਂਗੇ।
ਅੱਛਾ, ਕਿਹਨੇ ਕੰਮ ਕੀਤੇ
ਹਾਂ,
ਜੀ,
ਹੁਣ ਤਾਈਂ?
ਕਾਂਗਰਸ ਨੇ।
ਜਿਹਦਾ ਨਾਮ ਚਮਕਦਾ ਹੁੰਦਾ ਪਿੰਡਾਂ ਦੇ ਵਿੱਚ
ਕਾਂਗਰਸ ਨੇ? ਕਾਂਗਰਸ ਦੇ ਕੰਮ ਕਿਵੇਂ ਵਧੀਆ ਗਿਣਦੇ ਹੋ?
ਕਾਂਗਰਸ ਹੀ ਸਾਰਾ ਜਿਹੜੀ ਦਿੰਦੀ ਆ ਆਪਾਂ ਨੂੰ ਉਹੀ ਦਿੰਦੀ ਹੈ।
ਅੱਛਾ, ਕੀ ਕੁਛ ਹੁਣ ਜੀਤ ਮਹਿੰਦਰ ਸਿੱਧੂ ਖੜਾ ਹੋਇਆ ਕਾਂਗਰਸ।
ਇਹਦੇ ਭਾਈ ਜੇ ਕੰਮ ਕਰੂਗਾ ਫੇਰ ਪਤਾ ਲੱਗੂ ਨਾ।
ਅੱਛਾ, ਵੀ ਉਹ ਕਾਂਗਰਸ ਦੇ ਕੰਮ ਵਧੀਆ ਲੱਗੇ ਹੁਣ ਤਾਈਂ।
ਹਾਂ ਹਾਂਜੀ।
ਅਕਾਲੀ ਦਲ?
ਕੱਲ੍ਹ ਦਾ ਸਾਨੂੰ ਕੋਈ ਨਹੀਂ ਲੱਗਿਆ ਨਾ।
ਕਿਉਂ? ਬੀਬਾ ਤਾਂ ਕਹਿੰਦੀ ਪੰਜਾਬ 'ਚ ਬਹੁਤ ਕੁਝ ਲਿਆਂਦਾ, ਬਠਿੰਡੇ ਮਾਨਸਾ 'ਚ।
ਸਾਡੇ ਚੋਆ ਜ਼ਰੂਰ ਬਣ ਗਿਆ।
ਹੈ?
ਚੋਆ ਚੋਏ ਕਢਾਇਆ ਜੀ ਕੱਲਾ।
ਅੱਛਾ ਅੱਛਾ, ਉਹ ਕਢਾਇਆ ਸੀ।
ਹਾਂ
ਹੋਰ ਕੋਈ ਕੰਮ ਨਹੀਂ?
ਨਾ।
ਅੱਛਾ, 5 ਸਾਲਾਂ 'ਚ ਆਏ ਕਦੇ ਇੱਥੇ?
ਆਏ ਹੋਣਗੇ ਕਿਸੇ ਜ਼ਿਮੀਂਦਾਰ ਦੇ ਬਹਿ ਕੇ ਬਣ ਜਾਂਦੇ ਨੇ, ਗਰੀਬਾਂ ਨੂੰ ਤਾਂ ਕੋਈ ਪੁੱਛਦਾ ਨਹੀਂ।
ਅੱਛਾ, ਗਰੀਬਾਂ ਨੂੰ ਨਹੀਂ ਮਿਲਦੇ।
ਤੇ ਕੀ ਨਾਮ ਬਾਈ ਜੀ?
ਮੈਂ ਜੀ ਤੁਹਾਨੂੰ ਦੱਸਾਂ, ਜੇ ਅੰਤਰੇ ਲੈਣੇ ਨਾ ਤੁਸੀਂ ਪਿੰਡ 'ਚ ਜਾਓ, ਪਿੰਡ 'ਚ ਜਾਓ।
ਉਧਰ ਮਿਲੋ। ਇੱਕ ਮਿੰਟ ਆ ਬਾਬਾ, ਕੀ ਨਾਮ ਹੈ? ਨਾਮ ਕੀ ਹੈ?
ਮੇਰਾ ਨਾਮ ਵੀ ਕੁਛ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਪਿੰਡ 'ਚ ਜਾਓ, ਉੱਥੇ ਤੁਹਾਨੂੰ ਸਾਰੇ ਅੰਤਰੇ ਆ ਜਾਣਗੇ।
ਅੱਛਾ, ਮੈਨੂੰ ਐਂ ਦੱਸੋ, ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਮੇਰੀ ਗੱਲ ਤਾਂ ਸੁਣੋ।
ਤੁਸੀਂ ਤੁਹਾਨੂੰ ਸਾਰੇ ਅੰਤਰੇ ਆ ਜਾਣਗੇ ਤੁਹਾਨੂੰ। ਪਿੰਡ 'ਚ ਜਾਓ, ਪਿੰਡ 'ਚ ਇੰਨਾ ਹੀ ਇਕੱਠ ਹੈ, ਇਦੋਂ ਹੀ ਵੱਧ ਹੈ।
ਅੱਛਾ, ਤੁਸੀਂ ਵੀ ਪਿੰਡ 'ਚ ਹੀ ਰਹਿੰਦੇ ਹੋ?
ਹਾਂ ਹਾਂ, ਪਿੰਡ 'ਚ ਹੀ, ਅਸੀਂ ਵੀ ਪਿੰਡ 'ਚ ਹੀ।
ਅੱਛਾ, ਮੈਨੂੰ ਐਂ ਦੱਸੋ, ਇੰਨੇ ਚਿਰ ਵੋਟਾਂ ਪਾਈਆਂ, ਕਿਸੇ ਨੇ ਭਲਾ ਕੀਤਾ ਪੰਜਾਬ ਦਾ?
ਨਾ ਕਿਸੇ ਦਾ ਭਲਾ ਨਹੀਂ ਹੋਇਆ, ਕਿਸੇ ਦਾ ਵੀ ਨਾ।
ਕਿਉਂ?
ਸਾਡਾ ਕੀ ਕਰਿਆ? ਅਸੀਂ ਗਰੀਬ ਹਾਂ, ਸਾਨੂੰ ਅੱਜ ਤੱਕ ਕਮਾ ਕੇ ਖਾਣਾ ਹੈ।
ਹੂੰ
ਕਿਤੇ ਵੀ ਆਵੇ ਕੋਈ, ਸਾਨੂੰ ਕੋਈ ਵੀ ਆਵੇ, ਸਾਡੇ ਵਾਸਤੇ ਸਾਰੇ ਹੀ ਉਹ ਨੇ।
ਹੂੰ ਅੱਛਾ, ਮੁਫਤ ਚਾਹੀਦਾ ਜਾਂ ਰੁਜ਼ਗਾਰ?
ਨਾ, ਮੁਫਤ ਨਹੀਂ ਚਾਹੀਦਾ, ਸਾਨੂੰ ਕੰਮ ਚਾਹੀਦਾ, ਰੁਜ਼ਗਾਰ ਚਾਹੀਦਾ ਸਾਨੂੰ।
ਅੱਛਾ, ਰੁਜ਼ਗਾਰ ਚਾਹੀਦਾ। ਹਾਂ,
ਮੁਫਤ ਕਿੰਨਾ ਕੁ ਚਿਰ ਦੇ ਕੇ ਉਹ ਕਰਨਗੇ?
ਬਿਲਕੁਲ ਬਿਲਕੁਲ।
ਕਮਾ ਕੇ ਖਾਣਾ ਅਸੀਂ ਨੇ। ਹਾਂ
ਅੱਛਾ, ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਹਾਂ, ਧਰਮ ਦੇ ਥਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ।
ਹਾਂ, ਹੋਣੀ ਚਾਹੀਦੀ ਹੈ।
ਲੱਗਦਾ ਨਹੀਂ ਵੀ ਧਰਮ ਨੂੰ ਵਿੱਚ ਨਹੀਂ ਲਿਆਉਣਾ ਚਾਹੀਦਾ ਰਾਜਨੀਤੀ ਦੇ?
ਹਾਂ, ਤਾਂ ਨਾ ਧਰਮ ਜੇ ਨਾ ਹੀ ਆਵੇ ਤਾਂ ਹਮਕਾ ਚੰਗਾ ਧਰਮ ਤਾਂ।
ਹੂੰ
ਪਰ ਆਪਦੇ ਆਪ ਜਿਹੜਾ ਕੋਈ ਬਾਜੀ ਪਾਰਟੀਆਂ ਨੇ, ਇਹ ਤਾਂ ਆਪਦੇ ਉਸ ਨੂੰ ਕਰਦੀਆਂ ਨੇ, ਸਾਰੇ ਆਪਦੇ ਢਿੱਡ ਵਾਸਤੇ ਭੱਜਦੀਆਂ ਨੇ।
ਹੂੰ ਅੱਛਾ,
ਕਾਹਦੇ ਵਾਸਤੇ? ਸਾਨੂੰ ਕੋਈ ਨਹੀਂ ਦਿੰਦਾ ਹੈਗਾ।
ਸਾਰੇ ਕਹਿੰਦੇ ਪੰਜਾਬ ਦਾ ਭਲਾ ਕਰਾਂਗੇ, ਅੱਜ ਤੱਕ ਕੀਤਾ ਕਿਸੇ ਨੇ?
ਨਾ, ਕਿਸੇ ਨੇ ਨਹੀਂ ਕਰਿਆ ਹੈਗਾ।
ਹੈ ਵੀ ਸਾਰੇ ਇੱਕੋ ਜਿਹੇ ਨੇ?
ਨਾ। ਹਾਂ, ਨਾ, ਸਾਰੇ ਇੱਕੋ ਹੀ ਨੇ ਤਾਂ, ਸਾਰੇ ਇੱਕੋ ਹੀ ਨੇ,
ਹੈ ਰਲੇ ਮਿਲੇ ਆ।
ਰੋਟੀ ਦਾ ਯਾਰ ਜਦੋਂ ਖਾਵਾਂਗੇ
ਅਰੇ ਨੇ ਭੁਗਤਾ ਹੈ।
ਹੈ ਜੀ।
ਖਾਵਾਂਗੇ। ਮੇਰੀ ਗੱਲ ਸੁਣ, ਸਾਨੂੰ ਤਾਂ ਪਾਣੀ ਦਾ ਵੀ ਉਹ ਨਹੀਂ, ਪਾਣੀ ਖਾਰਾ ਪੀਂਦੇ ਅਸੀਂ ਤਾਂ।
ਅੱਛਾ, ਇੱਥੇ ਪਾਣੀ ਗੰਦਾ ਹੈ?
ਹੋਰ ਗੰਦਾ ਪਾਣੀ ਆਂਦਾ ਵਾਟਰ ਬਾਕਸ ਤੇ, ਕੋਈ ਸਹੂਲਤ ਨਹੀਂ ਹੈਗੀ ਭੈਣ ਚੋ, ਜਾ ਕੇ ਦੇਖੋ ਤੁਸੀਂ ਆ ਟੋਬੇ 'ਚ ਦੇਖ ਲਓ ਪਹਿਲਾਂ ਤਾਂ।
ਇੱਥੇ ਕੈਂਸਰ ਪੀੜਤ ਵੀ ਬਹੁਤ ਹੈ ਨਾ ਪਿੰਡ 'ਚ, ਹੈਨਾ?
ਹਾਂ, ਹੋਰ
ਅੱਛਾ।
ਪਾਣੀ ਰੋਟੀ ਦਾ ਦੇਖੀ ਜਾਊ ਜਦੋਂ ਅੰਨ ਜਲ ਦੇਣਗੇ, ਕੋਈ ਕਣਕ ਦੇਣਗੇ। ਪਾਣੀ ਦੀ ਨਹੀਂ ਪਹਿਲਾਂ ਤਾਂ ਸਮੱਸਿਆ ਪੂਰੀ, ਕਣਕ ਦਾ ਦੇਖੀ ਤੂੰ, ਪਾਣੀ ਦੀ ਕਿੱਡੀ ਕਹੋ ਆ।
ਹੂੰ ਹੂੰ
ਟੋਬੇ 'ਚ ਜਾ ਕੇ ਦੇਖ ਲੈ, ਟੋਬੇ 'ਚ ਨਹੀਂ ਆ ਪਸ਼ੂਆਂ ਨੂੰ ਕੋਈ।
ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਪਾਰਟੀਆਂ ਨੇ ਤਾਂ ਬਾਈ ਯਾਰ ਕਿਸੇ ਨੇ ਕੁਝ ਨਹੀਂ ਕਰਿਆ ਹੈਗਾ, ਕੁਝ ਨਹੀਂ ਕਰਿਆ ਕਿਸੇ ਨੇ।
ਹੂੰ ਲੋਕ ਹੁਣ ਸਿਆਣੇ ਤਾਂ ਹੋ ਗਏ ਹੈ,
ਸਿਆਣੇ ਤਾਂ ਹੋ ਗਏ, ਹੁਣ ਤਾਂ ਦੇਖ ਕੇ ਪਾਵਾਂਗੇ ਆਪਦੀ ਮਰਜ਼ੀ ਨਾਲ ਵੋਟ।
ਲਾਰਿਆਂ 'ਚ ਤਾਂ ਨਹੀਂ ਆਉਂਦੇ ਹੁਣ?
ਲਾਰੇ ਲੂਰਿਆਂ 'ਚ ਕੀ ਆ, ਲਾਰ ਕੁਝ ਨਹੀਂ ਦਿੰਦਾ ਕੋਈ ਸਾਨੂੰ ਤਾਂ। ਅਸੀਂ ਤਾਂ ਮਿਹਨਤ ਕਰਕੇ ਖਾਣੀ ਆ, ਆਪਦੀ ਦਿਹਾੜੀ ਕਰਨੀ ਹੈ।
ਅੱਛਾ, ਮੁਫਤ ਜਾਂ ਰੁਜ਼ਗਾਰ?
ਰੁਜ਼ਗਾਰ ਚਾਹੀਦਾ, ਮੁਫਤ ਕੀ ਦੇਊਗਾ ਕੋਈ ਸਾਨੂੰ?
ਹੂੰ
ਮੁਫਤ ਕੀ ਦੇਊਗਾ? ਨਾ ਦਿੱਤਾ ਨਾ ਦੇਵੇ ਕੋਈ।
ਹੂੰ
ਸਾਨੂੰ ਤਾਂ ਰੁਜ਼ਗਾਰ ਚਾਹੀਦਾ, ਜਿਹੜੇ ਨੌਜਵਾਨ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਚਾਹੀਦਾ।
ਧਰਮ ਦੇ ਨਾਂ ਤੇ ਵੋਟਾਂ ਮੰਗਣੀਆਂ ਸਹੀ ਹੈ?
ਧਰਮ ਦੇ ਨਾਂ ਤੇ ਕੀ ਸਹੀ ਹੈ?
ਹੂੰ
ਧਰਮ ਦੇ ਨਾਂ ਤੇ ਲੁੱਟਦੇ ਆ ਲੋਕਾਂ ਨੂੰ।
ਅੱਛਾ ਬਜ਼ੁਰਗੋ, ਤੁਸੀਂ ਕਿਵੇਂ ਦੇਖਦੇ ਹੋ?
ਮੇਰਾ ਸਰੀਰ ਕੰਡਮ ਹੈ, ਮੈਥੋਂ ਨਹੀਂ ਜੰਟ ਨਾ ਤਾਂ
ਕੀ ਨਾਮ ਕੀ ਹੈ ਤੁਹਾਡਾ? ਅੱਛਾ, ਹੁਣ ਤੱਕ ਭਲਾ ਕੀਤਾ ਕਿਸੇ ਨੇ?
ਬਈ ਇੰਨਾ ਮੈਥੋਂ ਬੋਲਿਆ ਨਹੀਂ ਜਾਂਦਾ ਹੈਗਾ ਵੀ।
ਬਜ਼ੁਰਗੋ, ਕੀ ਨਾਮ ਹੈ? ਅੱਛਾ, ਬਾਬੇ ਦੀ ਸਿਹਤ ਡਾਊਨ ਹੈ। ਬਾਈ ਜੀ, ਕੀ ਨਾਮ ਹੈ?
ਬਿੰਦਰ।
ਬਿੰਦਰ ਜੀ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਪਾਰਟੀ ਦਾ ਬਾਈ ਜੀ ਵੋਟਾਂ ਵੇਲੇ ਤਾਂ ਹਰੇਕ ਕਹਿੰਦਾ ਮੈਂ ਆਹ ਕੰਮ ਕਰ ਦੂੰਗਾ, ਆਹ ਕਰ ਦੂੰ।
ਹਾਂ।
ਆਮ ਵਾਲੇ ਵੀ ਕਹਿੰਦੇ ਸੀ।
ਹੂੰ
ਜਿਹੜਾ ਬੁੜੀਆਂ ਦਾ 1000 ਰੁਪਈਆ ਬੰਨਿਆ ਸੀ, ਉਹ ਕਿਸੇ ਨੂੰ ਨਹੀਂ ਮਿਲਿਆ ਅੱਜ ਤੱਕ।
ਹੂੰ ਅੱਛਾ।
ਹਾਂ, ਐਂ ਫਿਰਦੇ ਨੇ ਲੋਕ। ਬਦਲਾਅ ਵੀ ਐਂ ਲਿਆਂਦਾ ਸੀ ਵੀ ਕੀ ਹੈ, ਭਲਾ ਹੋ ਜੇ, ਭਲਾ ਕੋਈ ਨਹੀਂ ਹੋਇਆ।
ਹੂੰ ਅੱਛਾ, ਕਾਂਗਰਸ ਦੇ ਕੰਮ ਕਿਵੇਂ ਦੇਖਦੇ ਹੋ?
ਕਾਂਗਰਸ ਤਾਂ ਜ਼ੀਰੋ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ।
ਕਿਉਂ?
ਐਡੀ ਕਿਹੜੀ ਵੋਟ ਹੈ ਦੀ? ਜੇ ਲੋਕ ਪਾ ਵੀ ਦਿੰਦੇ ਨੇ, ਹੁਣ ਕੈਪਟਨ ਉੱਧਰ ਜਾ ਲੜਿਆ।
ਤੇ ਅਕਾਲੀ ਦਲ? ਅੱਛਾ।
ਕਰੂ ਕੀ ਅਗਲਾ ਪਾ ਕੇ?
ਕੈਪਟਨ ਦੇ ਮੂੰਹ ਨੂੰ ਪੈਣੀ ਸੀ ਵੋਟ।
ਚੱਲ ਪਹਿਲਾਂ ਪੈ ਵੀ ਜਾਂਦੀ ਸੀ ਕੈਪਟਨ ਦੇ ਮੂੰਹ ਨੂੰ ਵੀ ਰਾਜਾ ਇਹਨੇ ਐ ਕਰਿਆ, ਵਾਹ ਕਰਿਆ, ਚੰਗਾ ਕਰਿਆ ਪਹਿਲਾਂ।
ਹਾਂ। ਹੂੰ ਹੂੰ
ਵੀ ਹੁਣ ਜਦੋਂ ਪਾਰਟੀ ਬਦਲ ਜਾਂਦਾ, ਅਗਲਾ ਵੋਟਾਂ ਵਾਲਾ ਕੀ ਕਰੂਗਾ?
ਤੇ ਅਕਾਲੀ ਦਲ?
ਅਕਾਲੀ ਦਲ ਦਾ ਵੀ ਇਹੀ ਹਾਲ ਆ। ਪੈਸੇ ਬੀਬਾ ਬਹੁਤ ਦਿੰਦੀ ਆ, ਉਹ ਮੂਹਰਲੇ ਖਾ ਜਾਂਦੇ ਨੇ।
ਅੱਛਾ, ਕਿਹੜੇ?
ਆ ਬੋਹਾ ਬਹੁਤ ਪੈਸਾ ਆਇਆ ਸੀ।
ਅੱਛਾ, ਸਾਰੇ ਮੂਹਰਲੇ ਖਾ ਜਾਂਦੇ ਆ।
ਕੋਈ ਕੰਮ ਨਹੀਂ ਹੋਏਗਾ।
ਅੱਛਾ ਅੱਛਾ, ਬਾਦਲ ਪਰਿਵਾਰ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਕਾਰਨ ਦਾ ਨਸ਼ਿਆਂ 'ਚ ਬਾਹਲਾ ਪਿੱਟ ਗਏ।
ਕਿਵੇਂ?
ਇਹ ਪਰਮਾਤਮਾ ਨੂੰ ਪਤਾ ਵੀ ਉਹਨਾਂ ਨੇ ਕਰਿਆ ਜਾਂ ਨਾ ਕਰਿਆ ਘਟਾਲਾ।
ਅੱਛਾ। ਅੱਛਾ।
ਵੀ ਚਿੱਟਾ ਲਿਆਂਦਾ ਇਹਨਾਂ ਨੇ, ਆਹ ਲਿਆਂਦਾ।
ਹੂੰ। ਅੱਛਾ।
ਇਹਨਾਂ ਬਾਰੇ ਤਵਾ ਲੱਗ ਗਿਆ ਇਹਨਾਂ ਦੇ।
ਤਵਾ ਲੱਗ ਗਿਆ। ਹੋਰ ਕੀ ਕੀ ਦੋਸ਼ ਸਮਝਦੇ ਹੋ?
ਦੋਸਤਾਂ ਨੂੰ ਚੰਗੇ ਵੀ ਵਿੱਚ ਕਰੇ ਦੀ ਕੰਮ, ਜਿਵੇਂ ਡਰੇਨ ਕੱਢੀ ਦੀ ਸਾਡੇ ਪਾਣੀ।
ਅੱਛਾ।
ਉਹ ਦੀ ਸੇਮ ਵਾਲੀ ਦੀ।
ਅੱਛਾ।
ਫਸਲ ਹੋਣ ਲੱਗ ਗਈ ਜਦੋਂ, ਚੰਗੇ ਵੀ ਕਰੇ ਨਾ, ਪਰ ਜਿਹੜਾ ਪੈਸਾ ਨਹੀਂ ਲੱਗਿਆ ਉਹਦੇ ਕਰਕੇ ਕੰਮ ਜ਼ੀਰੋ ਹੋ ਗਿਆ।
ਹੂੰ। ਵੀ ਪੈਸਾ ਆਉਂਦਾ ਤਾਂ ਰਿਹਾ ਪਰ ਪਤਾ ਨਹੀਂ ਲੱਗਿਆ ਕਿੱਧਰ ਗਿਆ।
ਲੱਗਿਆ ਨਹੀਂ ਪੈਸਾ ਮੂਰੇ।
ਅੱਛਾ।
ਪੈਸਾ ਬਹੁਤ ਦਿੱਤਾ ਬੀਬਾ ਨੇ, ਮੂਰੇ ਲੱਗਿਆ ਨਹੀਂ।
ਹੂੰ। ਅੱਛਾ, ਹੁਣ ਬੀਬਾ ਫੇਰ ਮੈਦਾਨ ਚ ਆਏ ਆ।
ਦੇਖੋ ਹੁਣ ਤਾਂ ਦੁਬਾਰੇ ਨਵੀਂ ਖੇਡ ਹੈ, ਕੁਝ ਨਹੀਂ ਕਹਿ ਸਕਦੇ।
ਹੂੰ। ਨਵੀਂ ਖੇਡ ਹੈ। ਅੱਛਾ, ਵੀ ਪਊ ਪੱਲੇ ਕੁਛ?
ਪੈ ਵੀ ਸਕਦਾ, ਜਿਵੇਂ ਹੁਣ ਆਮ ਵਾਲਿਆਂ ਨੇ ਕੰਮ ਨਹੀਂ ਕਰਿਆ, ਕੁਛ ਵੋਟਾਂ ਪੈ ਜਾਣਗੀਆਂ।
ਹੂੰ। ਅੱਛਾ, ਕੁਛ ਵੋਟਾਂ ਪੈ ਜਾਣਗੀਆਂ। ਅੱਛਾ, ਇੱਕ ਸਵਾਲ ਇਹੀ ਹੈ ਵੀ ਜਿਹੜੀ ਗੱਲ ਆਪਾਂ ਰੁਜ਼ਗਾਰ ਦੀ ਕਰਦੇ ਹਾਂ, ਰੁਜ਼ਗਾਰ ਚਾਹੀਦਾ, ਮੁਫਤ ਸਹੂਲਤਾਂ ਸਰਕਾਰ ਦਿੰਦੀ ਹੈ, ਤਾਂ ਫਿਰ ਲੋਕ ਕਿਉਂ ਵਿਸ਼ਵਾਸ ਕਰ ਲੈਂਦੇ ਉਹਨਾਂ ਗੱਲਾਂ ਤੇ?
ਲੋਕ ਤਾਂ ਬਾਈ ਆਟੇ ਦਾਲ ਤੇ ਹੀ ਵਿੜ ਜਾਂਦੇ ਨੇ।
ਹੂੰ
ਐ ਨਹੀਂ ਜਿਵੇਂ ਹੁਣ ਛੋਟੇ ਬੱਚੇ, ਪੜ੍ਹਾਈ ਚੰਗੀ ਹੋਵੇ, ਚੰਗੀ ਨੌਕਰੀ ਮਿਲੇ।
ਹੂੰ ਹੂੰ। ਹਾਂ, ਵੀ ਚੰਗਾ ਹਸਪਤਾਲ ਹੋਵੇ, ਹਨਾ?
ਹਾਂ, ਪਾਣੀ ਸਾਡੇ ਜਮਾਂ ਜ਼ੀਰੋ ਹੈ।
ਹੂੰ।
ਵਾਟਰ ਬਾਕਸ ਦਾ ਖਾਰਾ ਪਾਣੀ ਆਉਂਦਾ ਜਮਾਂ।
ਹੂੰ। ਠੀਕ ਹੈ।
ਕੈਂਸਰ ਕਨੀਓ ਲੋਕ ਦੁਖੀ ਹੋਈ ਜਾਂਦੇ।
ਅੱਛਾ। ਅੱਛਾ ਬਜ਼ੁਰਗੋ, ਸਾਰਿਆਂ ਨੂੰ ਇੱਕ ਸਵਾਲ ਕਰਨਾ ਹੈ, ਸਾਰੇ ਇਕੱਠੇ ਦੱਸ ਦਿਓ ਵੀ ਮੁਫਤ ਚਾਹੀਦਾ ਜਾਂ ਰੁਜ਼ਗਾਰ ਚਾਹੀਦਾ
ਰੁਜ਼ਗਾਰ ਚਾਹੀਦਾ।
ਹੈ?
ਮੁਫਤ ਦਾ ਕੀ ਹੈ, ਰੁਜ਼ਗਾਰ ਚਾਹੀਦਾ।
ਹੈ ਬਾਬਾ?
ਰੁਜ਼ਗਾਰ, ਰੁਜ਼ਗਾਰ, ਰੁਜ਼ਗਾਰ ਅਸੀਂ ਸਭ।
ਰੁਜ਼ਗਾਰ ਚਾਹੀਦਾ। ਆਹ ਪਿੰਡ 'ਚ ਵੀ ਮੁਫਤ ਕਿਸੇ ਨੂੰ ਕੁਝ ਨਹੀਂ ਚਾਹੀਦਾ। ਪਿੰਡ ਰਾਮਪੁਰ ਮੰਡੇਰ ਹੈ, ਇਹ ਲੋਕਾਂ ਦੀ ਆਵਾਜ਼ ਹੈ ਕਿ ਮੁਫਤ ਦੇ ਨਾਂ ਤੇ ਸਾਨੂੰ ਨਾ ਉਲਝਾਓ, ਅਸੀਂ ਤਾਂ ਰੁਜ਼ਗਾਰ ਭਾਲਦੇ ਹਾਂ। ਜੇ ਰੁਜ਼ਗਾਰ ਮਿਲੂਗਾ ਤਾਂ ਅਸੀਂ ਕਮਾ ਕੇ ਖਾ ਲਾਂਗੇ, ਹਰ ਇੱਕ ਸਹੂਲਤ ਪਾ ਲਾਂਗੇ। ਪਿੰਡ ਦੀ ਆਵਾਜ਼ ਤੁਸੀਂ ਵੀ ਸੁਣੀ ਹੈ, ਪਿੰਡ ਦੇ ਲੋਕਾਂ ਦਾ ਕੀ ਕਹਿਣਾ ਉਹ ਤੁਸੀਂ ਸੁਣਿਆ। ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।